ਪਟਿਆਲਾ ਦੀ ਅ, ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਿਰ ਦੇ ਵਿੱਚ ਅੱਜ Manisha Gulati ਜੀ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਅੱਜ ਮਾਤਾ ਦੇ ਦਰਬਾਰ ਦੇ ਵਿੱਚ ਪਹੁੰਚੇ ਹੋ ਨਤਮਸਤਕ ਹੋਣ ਵਾਸਤੇ, ਕਿਸ ਤਰ੍ਹਾਂ ਦਾ ਲੱਗਿਆ? ਕਿਉਂਕਿ ਮਾਤਾ ਦਾ ਪਿਆਰ ਹੀ ਇੰਨਾ ਬਹੁਤ ਜ਼ਿਆਦਾ ਕਿ ਜਿਹੜੇ ਇੱਥੇ ਪਹੁੰਚਦੇ ਨੇ।
ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਕਿ ਅੱਜ ਮੈਨੂੰ ਪਟਿਆਲਾ ਨੇ ਮੌਕਾ ਦਿੱਤਾ ਹੈ ਮਾਈ ਦੇ ਦਰਬਾਰ ਵਿੱਚ ਅਰਜ਼ੀ ਲਗਾਉਣ ਦਾ। ਮੈਂ ਮਾਤਾ ਦੀ ਅਟੂਟ ਭਗਤ ਹੈਗੀ ਹਾਂ। ਮੈਨੂੰ ਇਹ ਲੱਗਦਾ ਇੱਕ ਔਰਤ ਦੀ ਸ਼ਕਤੀ ਨੂੰ ਜਿਹੜਾ ਇੱਕ ਰਿਪਰੈਜ਼ੈਂਟ ਕਰਦੀ ਹੈ, ਉਹ ਮਾਂ ਦੁਰਗਾ ਹੈ, ਮਾਂ ਕਾਲੀ ਹੈ। ਤੇ ਔਰਤ ਨੂੰ ਮੇਰੇ ਅੰਦਰ ਵੀ ਮੈਨੂੰ ਲੱਗਦਾ ਹੈ ਕਿ ਜਿੰਨਾ ਮੈਂ ਪੰਜਾਬ ਦੀ ਔਰਤਾਂ ਲਈ ਆਵਾਜ਼ ਚੁੱਕ ਸਕਨੀ ਹਾਂ, ਤੇ ਮਾਤਾ ਦੀ ਬਲੇਸਿੰਗਸ ਹਰ ਔਰਤ ਦੇ ਨਾਲ ਨੇ। ਤੇ ਅੱਜ ਉੱਥੇ ਮੈਂ ਸਰਬੱਤ ਦੇ ਭਲੇ ਲਈ ਆਪਣੀ ਪੰਜਾਬ ਦੀ ਧੀਆਂ ਭੈਣਾਂ ਲਈ ਅੱਜ ਅਰਦਾਸ ਲਾਉਣ ਆਈ ਸੀ, ਅਰਜ਼ੀ ਲਗਾਉਣ ਆਈ ਸੀ, ਔਰ ਉਮੀਦ ਹੈ ਮਾਂ ਸਾਡੀ ਅਰਜ਼ੀ ਮਾਤਾ ਨੇ ਕਬੂਲ ਕੀਤੀ ਹੋਈ।
ਮੈਮ, ਮਹਿਲਾਵਾਂ ਲਈ ਤੁਸੀਂ ਗੱਲ ਕੀਤੀ, ਮਹਿਲਾਵਾਂ ਦੀ ਆਵਾਜ਼ ਚੱਕਦੇ ਆਏ ਹੋ, ਪਹਿਲੇ ਚੇਅਰਪਰਸਨ ਸੀ, ਹੁਣ ਅਲੱਗ ਤਰ੍ਹਾਂ ਨਾਲ ਕਿਉਂਕਿ ਵਿਚਰ ਰਹੇ ਹੋ, ਕਿਉਂਕਿ ਇੱਕ ਕੈਂਡੀਡੇਟ ਦੇ ਨਾਲ ਤੁਸੀਂ ਇੱਕ ਪ੍ਰਚਾਰ ਕਰਦੇ ਨਜ਼ਰ ਆ ਰਹੇ ਹੋ, ਹੁਣ ਕਿਸ ਤਰ੍ਹਾਂ ਦਾ ਉਹਨਾਂ ਨੂੰ ਰਿਸਪੌਂਸ ਦੇਖਣ ਨੂੰ ਮਿਲੇਗਾ?
ਦੇਖੋ, ਜ਼ਰੂਰ ਕੈਂਡੀਡੇਟ ਮੇਰੇ ਵਾਸਤੇ ਉਹ ਕੈਂਡੀਡੇਟ ਨਹੀਂ ਹੈਗੇ, ਪਰ ਪਟਿਆਲਾ ਵਾਸਤੇ ਉਹ ਕੈਂਡੀਡੇਟ ਨੇ। ਉਹ ਔਰਤਾਂ ਦੀ ਆਵਾਜ਼ ਬਣਨਗੇ। ਮਹਾਰਾਣੀ ਪਰਨੀਤ ਕੌਰ ਮੈਨੂੰ ਵੀ ਲਿਆਉਣ ਵਾਲੇ, ਮੈਨੂੰ ਚੇਅਰਪਰਸਨ ਬਣਾਉਣ ਵਾਲੇ, ਇੱਕ ਆਮ ਔਰਤ ਨੂੰ ਕਿਚਨ ਵਿੱਚੋਂ ਲਿਆ ਕੇ ਉਹਨਾਂ ਨੇ ਇੱਕ ਕੋਰਟ ਦੀ ਜੱਜ ਦੀ ਕੁਰਸੀ ਤੇ ਬਹਾਤਾ, ਉਹ ਮਹਾਰਾਣੀ ਪਰਨੀਤ ਕੌਰ ਹੀ ਨੇ। ਮੇਰੀ ਮਾਂ ਨੇ, ਉਹ ਮੇਰੀ ਮਦਰ ਫਿਗਰ ਨੇ, ਤੇ ਮੇਰਾ ਇਹ ਫਰਜ਼ ਵੀ ਬਣਦਾ ਸੀ। ਪਰ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਮਾਹੌਲ ਨੂੰ ਦੇਖਦੇ ਹੋਏ ਪਟਿਆਲਾ ਦੀ ਚ ਸਾਡੀ ਕਿੰਨੀਆਂ ਕੁ ਮੈਂਬਰ ਨੇ, ਮੈਂਬਰ ਆਫ ਪਾਰਲੀਮੈਂਟ ਕਿੰਨੀਆਂ ਕੁ ਔਰਤਾਂ ਨੇ, ਔਰ ਕਿੰਨ ਮਸਲੇ ਕਿੰਨੇ ਕੁ ਔਰਤਾਂ ਦੇ ਚੁੱਕਦੀਆਂ ਨੇ। ਤੁਹਾਡੇ ਵੀ ਘਰ ਧੀ ਭੈਣ ਸਭ ਦੇ ਹੋਏਗੀ, ਤੁਹਾਨੂੰ ਵੀ ਲੱਗਦਾ ਹੋਏਗਾ ਕਿ ਸਾਡੀ, ਤੁਹਾਨੂੰ ਕਿਆ ਸਭ ਨੂੰ ਲੱਗਦਾ ਹੈ ਕਿ ਸਾਡੀ ਔਰਤ ਇੰਪਾਵਰ ਹੈ, ਸਾਡੀਆਂ ਧੀਆਂ ਸੁਰੱਖਿਅਤ ਨੇ, ਸਾਡੀਆਂ ਭੈਣਾਂ ਸੁਰੱਖਿਅਤ ਨੇ। ਤੇ ਮੈਨੂੰ ਲੱਗਦਾ ਹੈ ਕਿ ਮਹਾਰਾਣੀ ਪਰਨੀਤ ਕੌਰ ਨੂੰ ਜੇ ਪਟਿਆਲਾ ਜਿਤਾਉਂਦਾ ਹੈ ਤੇ ਉਹ ਇੱਕ ਔਰਤਾਂ ਦੀ ਬੜੀ ਪੁਖਤਾ ਆਵਾਜ਼ ਬਣ ਕੇ ਉਭਰਨਗੇ, ਭਾਰਤ ਸਰਕਾਰ ਵਿੱਚ ਮੰਤਰੀ ਵੀ ਬਣਨਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਮਾਤਾ ਰਾਣੀ ਮਾਂ ਸਾਡੀ ਮਹਾਰਾਣੀ ਉੱਤੇ ਮਿਹਰ ਕਰੇਗੀ। ਮੈਂ ਉਹਨਾਂ ਵਰਗੀ ਔਰਤ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ, ਬਹੁਤ ਹੀ ਹੰਬਲ ਨੇ, ਔਰ ਇਸ ਟਾਈਮ ਮੈਨੂੰ ਲੱਗਦਾ ਹੈ ਕਿ ਸਾਡੀ ਸਟੇਟ ਨੂੰ ਉਹਨਾਂ ਦੀ ਜ਼ਰੂਰਤ ਹੈ।
ਮੈਂ ਪਟਿਆਲਾ ਦਾ ਸੁਣਿਆ ਕਿ ਤੁ- ਤੁਹਾਡੇ ਪੇਕੇ ਵੀ ਨੇ, ਤੇ ਹੁਣ ਪਟਿਆਲਾ ਦੀ ਔਰਤਾਂ ਵਾਸਤੇ ਕਿਸ ਤਰ੍ਹਾਂ ਆਵਾਜ਼ ਚੱਕੋਗੇ ਤੁਸੀਂ?
ਮੇਰਾ ਪੇਕਾ ਮਹਾਰਾਣੀ ਪਰਨੀਤ ਕੌਰ ਹੀ ਨੇ, ਮੇਰਾ ਪੇਕਾ ਸਹੁਰਾ ਸਭ ਕੁਛ ਹੋਈ ਹੋਈ ਨੇ, ਉਹ ਮੇਰੀ ਮਾਂ ਨੇ, ਤੇ ਇੱਕ ਮੈਨੂੰ ਮੇਰੇ ਮੂੰਹ 'ਚ ਆਵਾਜ਼ ਪਾਉਣ ਵਾਲੇ ਮਹਾਰਾਣੀ ਪਰਨੀਤ ਕੌਰ ਨੇ, ਤੇ ਸਭ ਕੁਛ ਉਹਨੇ। ਪੂਰੀ ਉਮੀਦ ਹੈ ਲਾਸਟ ਬਰੀਥ ਤੱਕ ਉਹਨਾਂ ਦੇ ਨਾਲ ਜੁੜੀ ਰਹਾਂਗੀ, ਮਹਿਲਾਵਾਂ ਲਈ ਆਵਾਜ਼ ਚੁੱਕਦੀ ਰਵਾਂਗੀ।
ਮਹਿਲਾਵਾਂ ਦੀ ਤੇ ਆਵਾਜ਼ ਚੱਕਦੇ ਹੀ ਆ ਆਪਾਂ, ਕਰਦੇ ਹੀ ਆ ਕਿ ਮਹਿਲਾਵਾਂ ਹੈ, ਪਰ ਕੁਝ ਮਹਿਲਾਵਾਂ ਜਿਸ ਚੀਜ਼ ਨੂੰ ਕੋਈ ਨਾਜਾਇਜ਼ ਫਾਇਦਾ ਵੀ ਚੱਕਦੀਆਂ, ਉਹਨਾਂ ਵਾਸਤੇ ਕੀ ਮੈਸੇਜ ਹੈ?
ਤੁਹਾਡਾ ਕੁਐਸਚਨ ਬੜਾ ਅੱਛਾ ਹੈ। ਅੱਜ ਦਾ ਜਿਹੜਾ ਟਾਈਮ ਹੈ ਉਹ ਰਿਵਰਸ ਹੋ ਰਿਹਾ ਹੈ। ਮੋਸਟ ਆਫ ਦੀ ਮੇਰਾ ਇਹ ਮੰਨਣਾ ਮਰਦ ਦੇ ਨਾਲ ਵੀ ਬਹੁਤ ਜ਼ਿਆਦਤੀ ਹੋ ਰਹੀ ਹੈ।
ਪੁਰਸ਼ ਕਮਿਸ਼ਨ ਵੀ ਬਣਨਾ ਚਾਹੀਦਾ ਹੈ। ਮੈਂ ਆਪਣੀ ਸੀਟ ਤੇ ਬੈਠ ਕੇ ਵੀ ਹਮੇਸ਼ਾ ਤੋਂ ਇਹਦੇ ਪੱਖ 'ਚ ਸਾਂ ਕਿ ਇੱਕ ਮੇਲ ਕਮਿਸ਼ਨ ਵੀ ਬਣਨਾ ਚਾਹੀਦਾ, ਆਦਮੀ ਕਿੱਥੇ ਜਾਣ, ਕਿਉਂਕਿ ਸਭ ਤੋਂ ਵੱਡਾ ਦੇਖੋ ਇੱਕ ਸਵਾਲ ਹੈ, ਇੱਕ ਆਦਮੀ ਆਇਆ ਕਿੱਥੋਂ? ਉਹਨੂੰ ਵੀ ਇੱਕ ਮਾਂ ਨੇ ਹੀ ਜੰਮਿਆ, ਤੇ ਜੇ ਉਹਦੇ ਉੱਤੇ ਝੂਠੇ ਐਲੀਗੇਸ਼ਨ ਲੱਗ ਰਹੇ ਨੇ, ਉਹਨੂੰ ਫਸਾਇਆ ਜਾ ਰਿਹਾ, ਤੇ ਦਰਦ ਤੇ ਇੱਕ ਔਰਤ ਦਾ ਹੀ ਨਿਕਲ ਕੇ ਆ ਰਿਹਾ, ਤੇ ਮੇਲ ਕਮਿਸ਼ਨ ਬਣਨਾ ਬਹੁਤ ਜ਼ਰੂਰੀ ਹੈ।
ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਲਗਾਤਾਰ ਸਵਾਲ ਚੁੱਕ ਰਹੇ ਨੇ, ਕਿਉਂਕਿ ਮੋਦੀ ਜੀ ਦਾ ਬਿਆਨ ਜਿਹੜਾ ਮੰਗਲ ਸੂਤਰ ਨੂੰ ਲੈ ਕੇ ਆਇਆ ਸੀ, ਉਸ ਨੂੰ ਚੱਕ ਰਿਹਾ ਕਿ ਅ, ਮਹਿਲਾਵਾਂ ਦੇ ਮੰਗਲ ਸੂਤਰ ਨੂੰ ਲੈ ਕੇ ਇੱਕ ਗਲਤ ਹੀ ਮੈਸੇਜ ਦਿੱਤਾ ਜਾ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੰਗਲ ਸੂਤਰ ਨੂੰ ਲੈ ਕੇ ਦੇਖੋ, ਕੁਐਸਚਨ ਜੇ ਸਵਾਲ ਚੁੱਕੇ ਜਾ ਰਹੇ ਨੇ, ਉਸ ਆਦਮੀ ਦਾ ਸੈਕਰੀਫਾਈਸ ਦੇਖੋ, ਉਹ ਤੇ ਸੰਤ ਆਦਮੀ ਨੇ। ਇਹ ਪੋਲੀਟੀਕਲ ਜੁਮਲੇ ਨੇ, ਮੈਂ ਇਹਨਾਂ 'ਚ ਪੈਣਾ ਨਹੀਂ ਚਾਹੁੰਦੀ। ਮੈਂ ਤੇ ਇੱਕ ਸਰਬੱਤ ਦੇ ਭਲੇ ਲਈ ਆਈ ਹੋਈ ਮਾਈ ਦੀ ਦੂਤ ਆ। ਮੈਨੂੰ ਆਪਾਂ ਸਾਰੇ ਇੱਕ ਨਾ ਸਫ਼ਰ ਤੇ ਆ, ਮੇਰਾ ਜਿਹੜਾ ਸਪਿਰਚੁਅਲ ਸਫ਼ਰ ਵੀ ਹੈ ਇਹਨਾਂ ਚੀਜ਼ਾਂ ਦੇ ਨਾਲ ਨਾਲ। ਮੈਨੂੰ ਲੱਗਦਾ ਹੈ ਕਿ ਮੈਂ ਜੋ ਬੈਟਰ ਕਰ ਸਕਦੀ ਹਾਂ ਆਪਣੀ ਪੰਜਾਬ ਦੀ ਜਨਤਾ ਲਈ, ਆਪਣੇ ਬੱਚਿਆਂ ਲਈ, ਆਪਣੀ ਧੀਆਂ ਲਈ, ਆਪਣੀ ਮੇਲ ਕਮਿਊਨਿਟੀ ਲਈ, ਆਪਣੀ ਫੀਮੇਲ ਕਮਿਊਨਿਟੀ ਲਈ, ਮੈਂ ਕਰਦੀ ਰਹਾਂਗੀ। ਪਰ ਇਹ ਜ਼ਰੂਰ ਹੈ ਕਿ ਸਾਡਾ ਇੱਕ ਰਿਵਾਜ ਬਣ ਚੁੱਕਿਆ ਹੈ ਕਿ ਤੁਹਾਨੂੰ ਕੋਈ ਨਾ ਕੋਈ ਪੈਰਲਲ ਸਾਈਡ ਤੇ ਤੁਹਾਨੂੰ, ਕਿਉਂਕਿ ਕਿੰਨੇ ਵੀ ਰੂਲਸ ਨੇ, ਸਰਕਾਰਾਂ ਦੇ ਸਪੋਰਟ ਦੀ ਜ਼ਰੂਰਤ ਹੈ।
ਪਟਿਆਲਾ 'ਚ ਮਹਾਰਾਣੀ ਪ੍ਰਨੀਤ ਕੌਰ ਨਾਲ ਜਦ ਤੱਕ ਇਲੈਕਸ਼ਨ ਨੇ ਉਦੋਂ ਤੱਕ ਹੀ ਨਾਲ ਪਟਿਆਲਾ 'ਚ ਕੰਪੇਨਿੰਗ ਕਰੋਗੇ ਜਾਂ ਫਿਰ ਬਾਅਦ ਦੇ ਵਿੱਚ ਵੀ ਔਰਤਾਂ ਦੇ ਲਈ ਕੋਈ ਪਟਿਆਲਾ ਦੇ ਵਿੱਚ ਗੱਲਬਾਤ ਕਰੀ ਕੀਤੀ ਜਾਏਗੀ?
ਬਿਲਕੁਲ, ਪਟਿਆਲਾ ਹਮੇਸ਼ਾ ਤੋਂ ਮੇਰਾ ਬੜਾ ਪਰਸਨਲ ਰਿਹਾ ਔਰ ਮਾਈ ਦਾ ਦਰਬਾਰ ਹੈ। ਅੱਜ ਮਾਈ ਦੇ ਦਰਬਾਰ ਦੇ ਅੱਗੇ ਝੁੱਕ ਕੇ ਤੁਹਾਨੂੰ ਮੈਂ ਇੱਕ ਪ੍ਰੋਮਿਸ ਦਿੰਦੀ ਹਾਂ ਕਿ ਪਟਿਆਲਾ ਮੇਰਾ ਫੋਰ ਐਵਰ ਕੰਸਰਨ ਬਣਿਆ ਰਹੇਗਾ, ਪੂਰਾ ਪੰਜਾਬ ਹੀ ਬਣਿਆ ਰਹੇਗਾ। ਮੈਂ ਹਮੇਸ਼ਾ ਤੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਮਾਈ ਦੇ ਦਰਬਾਰ ਅੱਗੇ ਆ ਕੇ ਫਿਰ ਮੈਂ ਤੁਹਾਨੂੰ ਦੁਬਾਰਾ ਤੋਂ ਵਚਨ ਦਿੰਦੀ ਹਾਂ ਕਿ ਹਮੇਸ਼ਾ ਤੋਂ ਕੰਸਰਨ ਪੰਜਾਬ ਲਈ ਬਣਿਆ ਰਹੇਗਾ। ਮੈਨੂੰ ਕੋਈ ਅਹੁਦਾ ਮਿਲੇ ਨਾ ਮਿਲੇ, ਮੈਨੂੰ ਪੋਲੀਟੀਕਲ ਇੰਨੀ ਜ਼ਿਆਦਾ ਗਰੀਡ ਨਹੀਂ ਹੈਗੀ, ਪਰ ਮੈਂ ਚਾਹੁੰਦੀ ਹਾਂ ਮਾਈ ਮੈਨੂੰ ਸਰਬੱਤ ਦੇ ਭਲੇ ਤੱਕ, ਜਦ ਤੱਕ ਮੈਂ ਇਸ ਦੁਨੀਆ 'ਚ ਹਾਂ, ਇਸ ਦੀ ਯਾਤਰਾ ਤੇ ਵਾਂ, ਮੈਨੂੰ ਕੋਈ ਕੰਮ ਦਿੱਤੀ ਰੱਖਣ, ਮੈਂ ਕੰਮ ਕਰਦੀ ਰਵਾਂ।
ਧੰਨਵਾਦ ਹੈ ਮਨੀਸ਼ਾ ਗੁਲਾਟੀ ਜੀ, ਪਟਿਆਲਾ ਪਹੁੰਚੇ ਤੇ ਇਹਨਾਂ ਨੇ ਸਰਬੱਤ ਦੇ ਭਲੇ ਲਈ ਕਿਹਾ ਤੇ ਔਰਤਾਂ ਲਈ ਕਿ ਆਵਾਜ਼ ਚੱਕਣ ਦੀ ਗੱਲ ਕੀਤੀ, ਉੱਥੇ ਹੀ ਪੁਰਸ਼ਾਂ ਦੇ ਵੀ ਜਿਹੜਾ ਕਿ ਇੱਕ ਕਮਿਸ਼ਨ ਬਣਨਾ ਚਾਹੀਦਾ ਉਹਦੇ ਬਾਰੇ ਜਿਹੜੇ ਇਹ ਗੱਲ ਕੀਤੀ। ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਕਿ ਮ- ਔਰਤਾਂ ਨਾਲ, ਪਟਿਆਲਾ ਔਰਤਾਂ ਨਾਲ ਜੇ ਮਿਲਦੇ ਹੋਏ ਨਜ਼ਰ ਆ ਰਹੇ ਨੇ ਤੇ ਛੋਟੇ ਛੋਟੇ ਬੱਚੇ ਨੂੰ ਜਿਹੜੇ ਕਿ ਉਹ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਮਾਤਾ ਦੇ ਮੰਦਿਰ ਦੇ ਵਿੱਚ ਹੈਗਾ ਕਿ ਅ, ਨਤਮਸਤਕ ਹੋਏ ਨੇ ਤੇ ਉਹਨਾਂ ਨੂੰ ਤੇ ਕਿਹਾ ਕਿ ਇਹ ਕਮਿਸ਼ਨ ਹੈ, ਹੁਣ ਅਸੀਂ ਅੱਗੇ ਵੀ ਚਾਲੂ ਰੱਖਾਂਗੇ ਤੇ ਮਹਿਲਾਵਾਂ ਦੀ ਆਵਾਜ਼ ਚੱਕਦੇ ਰਵਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।